Keertan ਹੈ ਵਾਹਿਗੁਰੂ ਜੀ ਦਾ ਜਸ ਕਰਨਾ, ਉਸ ਦੇ ਗੁਣਾਂ ਦਾ ਰਾਗ ਵਿੱਚ ਗਾਇਨ ਕਰਨਾ, ਸਿਫਤ ਸਲਾਹਤਾ ਕਰਨੀ। ਗੁਰਮਤਿ ਅਤੇ ਗੁਰਸਿੱਖੀ ਵਿੱਚ Keertan ਦੀ ਬੜੀ ਮਹਿਮਾ ਹੈ ਤੇ ਇਸ ਨੂੰ ਇੱਕ ਅਮੋਲਕ ਦਾਤ ਮੰਨਿਆ ਗਿਆ ਹੈ। ਸਤਿਗੁਰੂ ਜੀ ਨੇ ਤਾਂ ਬਲਕਿ Keertan ਨਿਰਮੋਲਕ ਹੀਰਾ ਆਖਿਆ। ਕਿਉਂ? ਉਹ ਇਸ ਲਈ ਕਿਉਂਕਿ ਇਹ ਅਮੋਲਕ ਬਖਸ਼ੀਸ਼ ਹੈ ਜੋ ਮਨਾਂ ਦੀ ਮੈਲ ਕੱਟਦੀ ਹੈ ਤੇ ਦੁਰਮਤ ਨੂੰ ਨਾਸ ਕਰਦੀ ਹੈ। ਵੇਖੋ, ਸਤਿਗੁਰੂ ਜੀ ਫਰਮਾਉਂਦੇ ਨੇ, ਜੋ ਜੋ ਕਥੈ ਸੁਨੈ ਹਰ Keertan ਤਾਂ ਕੀ ਦੁਰਮਤ ਨਾਸ। ਹਾਂ, ਦੁੱਖਾਂ ਤੇ ਕਲੇਸ਼ਾਂ ਨੂੰ ਮਿਟਾ ਕੇ ਇਹ ਪਰਮ ਸੁਖ ਬਖਸ਼ਦਾ ਹੈ। ਨਾਨਕ ਸੁਖ ਪਾਇਆ ਹਰ Keertan ਮਿਟਿਓ ਸਗਲ ਕਲੇਸ਼ਾ। ਮਨ ਦੇ ਸ਼ੀਸ਼ੇ ਦੀ ਜਨਮਾਂ ਜਨਮਾਂਤਰਾਂ ਦੀ ਮੈਲ ਕੱਟ ਕੇ ਉਸ ਵਿੱਚ ਵਾਹਿਗੁਰੂ ਦੇ ਪ੍ਰੇਮ ਦਾ ਰੰਗ ਰਸ ਜਿਵੇਂ ਚਿੱਤਰ ਦਿੰਦਾ, ਬਣਾ ਦਿੰਦਾ ਹੈ। ਜੀਵ ਨੂੰ ਸਾਈਂ ਦੀ ਮਿਹਰ ਦਾ ਪਾਤਰ ਬਣਾ ਕੇ ਉਸ ਨਾਲ ਜੋੜ ਦਿੰਦਾ ਹੈ। Keertan ਤੇ ਹਰੀ ਧਨ ਦਾ ਦਾਤਾ ਹੈ, ਜਿਸ ਧਨ ਨੂੰ ਖਾਣ ਖਰਚਣ ਨਾਲ ਤੋਟ ਨਹੀਂ ਆਉਂਦੀ, ਸਗੋਂ ਜਿੰਨਾ ਵਰਤੋ ਓਨਾ ਵੱਧਦਾ ਹੈ। ਹਾਂ, ਇਹ Keertan ਮਨ ਦੀ ਧਰਤੀ ਨੂੰ ਵਾਹ ਕੇ, ਗੋਡ ਕੇ ਤੇ ਜਲ ਖਾਦ ਸਿੰਜ ਕੇ ਨਾਮ ਦੇ ਬੀਜਣ ਲਈ ਤਿਆਰ ਕਰ ਦਿੰਦਾ ਹੈ। ਤੇ ਜਦੋਂ ਇਹ ਬੀਜ ਬੀਜਿਆ ਜਾਏ ਤਾਂ ਫਿਰ ਮਨ ਦੇ ਖੇਤ ਦੇ ਬਾਗ ਦੇ ਖੇੜੇ ਦੀ ਪ੍ਰਤਪਾਲਣਾ ਤੇ ਸੰਭਾਲ ਕਰਦਾ ਹੈ। ਜਿਵੇਂ ਬਿਲਾਵਲ ਰਾਗ ਵਿੱਚ ਮਹਾਰਾਜ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਸਭ ਦਿਨ ਸਰੈਣ ਗੁਣ ਉਚਰੈ, ਹਰ ਹਰ ਲਿਵ ਉਰ ਲਿਵ ਲਾਗ, ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਬਲਕਿ ਸਤਿਗੁਰੂ ਜੀ ਨੇ ਤਾਂ ਸਾਨੂੰ ਇਹ ਵੀ ਦੱਸ ਦਿੱਤਾ ਕਿ ਹਰੀ Keertan ਮਨੁੱਖ ਦਾ ਜਨਮ ਮਰਨ ਆਵਾਗਮਨ ਮਿਟਾ ਦਿੰਦਾ ਹੈ। ਹਰ ਦਿਨ ਰੈਣ Keertan ਗਾਈਐ, ਬਹੁੜ ਨਾ ਜੋਨੀ ਪਾਈਐ। ਵੇਖੋ, ਜਿੱਥੇ Keertan ਹੁੰਦਾ ਹੈ ਉਹ ਅਸਥਾਨ ਬੈਕੁੰਠ ਸਮਾਨ ਹੈ। ਗੁਰੂ ਜੀ ਸਮਝਾਉਂਦੇ ਨੇ, ਤਾਂ ਬੈਕੁੰਠ ਜਹ Keertan ਤੇਰਾ। ਪੰਚਮ ਸਤਿਗੁਰੂ ਦਾ ਫਰਮਾਨ ਹੈ। ਇਸੇ ਕਰਕੇ Keertan ਦੇ ਮੰਡਲ ਵਿੱਚ ਰਹਿਣ ਵਾਲਿਆਂ ਦੇ ਨੇੜੇ ਜਮ ਦੇ ਦੂਤ ਨਹੀਂ ਫਟਕ ਸਕਦੇ। Keertan ਦੇ ਮੰਡਲ ਵਿੱਚ ਜਮਦੂਤ ਪ੍ਰਵੇਸ਼ ਹੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਜਮਰਾਜ ਦੀ ਤਾੜਨਾ ਹੈ ਕਿ ਖਬਰਦਾਰ, ਤੁਸੀਂ Keertan ਮੰਡਲ ਵਿੱਚ ਵਸਦੇ ਕਿਸੇ ਜੀਵ ਨੂੰ ਫੜਨ ਨਹੀਂ ਜਾਣਾ। ਜੇ ਜਾਓਗੇ ਤਾਂ ਨਾ ਤੁਸੀਂ ਛੁੱਟ ਸਕੋਗੇ ਤੇ ਨਾ ਮੈਂ।
ਗੌੜੀ ਬਾਵਨ ਅੱਖਰੀ ਵਿੱਚ ਮਹਾਰਾਜ ਗੁਰੂ ਅਰਜਨ ਦੇਵ ਜੀ ਆਖਦੇ ਨੇ, ਜੈ ਸਾਧੂ ਗੋਬਿੰਦ ਭਜਨ Keertan ਨਾਨਕ ਨੀਤ, ਨਾ ਹੋਣਾ ਧੂਣੈ ਛੁਟੈ ਨਿਕਟ ਨਾ ਜਾਈਓ ਦੂਤ। ਵਾਹਿਗੁਰੂ ਦਾ Keertan ਸ਼੍ਰੋਮਣੀ ਕਰਮਾਂ ਤੋਂ ਵੀ ਸ਼੍ਰੋਮਣੀ ਕਰਮ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਇਹ ਤੇ ਦੋਹਾਂ ਲੋਕਾਂ ਦਾ ਸਹਾਈ ਹੁੰਦਾ ਹੈ। ਇਸ ਜਗਤ ਵਿੱਚ ਇਹ ਬਿਪਤਾਵਾਂ, ਦੁੱਖਾਂ ਤੇ ਡਰ ਨੂੰ ਮਿਟਾਉਂਦਾ ਹੈ। ਮਨ ਨੂੰ ਨੱਸਣ ਭੱਜਣ ਤੇ ਭਟਕਣ ਤੋਂ ਰੋਕ ਕੇ ਸੀਤਲਤਾ ਬਖਸ਼ਦਾ ਹੈ ਤੇ ਸਹਿਜ ਸੁੱਖਾਂ ਵਿੱਚ ਟਿਕਾ ਦਿੰਦਾ ਹੈ। ਪੰਜੇ ਵਿਕਾਰ ਵਸ ਵਿੱਚ ਕਰ ਦਿੰਦਾ ਹੈ, ਹਉਮੈ ਤੋਂ ਛੁਟਕਾਰਾ ਦਿਵਾ ਦਿੰਦਾ ਹੈ। ਸੋ ਇਹਨਾਂ ਤੋਂ ਪੈਦਾ ਹੋਣ ਵਾਲੇ ਦੁੱਖ ਤੇ ਫਿਰ ਆਪੇ ਹੀ ਦੂਰ ਰਹਿਣੇ ਹੋਏ। ਇਹ ਤਾਂ ਹੋਈ ਇਸ Keertan ਦੀ ਇਸ ਲੋਕ ਵਿੱਚ ਸਹਾਇਤਾ। ਪਰਲੋਕ ਵਿੱਚ ਜੀਵ ਦਾ ਜਨਮ ਮਰਨ ਮਿਟਾ ਕੇ ਵਾਹਿਗੁਰੂ ਦੀ ਦਰਗਾਹ ਵਿੱਚ ਇਹ Keertan ਅਪਣਾ ਦਿੰਦਾ ਹੈ ਤੇ ਸ਼ਰਨ ਵਿੱਚ ਸਮਾਈ ਬਖਸ਼ ਦਿੰਦਾ ਹੈ। ਸੋ ਐਸਾ Keertan ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰਾ। ਨਿਰਮੋਲਕ ਹੀਰਾ Keertan ਦੇ ਕਰਨ ਵਾਲੇ ਕੀਰਤਨੀਆਂ ਦੀ ਵੀ ਗੁਰੂ ਜੀ ਨੇ ਬਹੁਤ ਮਹਿਮਾ ਕੀਤੀ ਹੈ ਤੇ ਉਸ ਨੂੰ ਬਹੁਤ ਭਲਾ ਭਲਾ ਆਖਿਆ। ਗੁਰੂ ਜੀ ਕਹਿੰਦੇ ਨੇ, ਭਲੋ ਭਲੋ ਰੇ Keertaniya. ਇਹ ਕੀਰਤਨੀਏ ਨੂੰ ਸਤਿਗੁਰੂ ਦਾ ਥਾਪੜਾ ਹੈ, ਬਖਸ਼ਿਸ਼ ਹੈ, ਅਪਾਰ ਬਖਸ਼ਿਸ਼ ਹੈ। ਪਰ ਤਾਂ ਜੇ ਉਹ ਮਾਇਆ ਦਾ ਧੰਦ ਸੁਆਓ, ਭਾਵ ਮਾਇਆ ਦਾ ਲੋਭ ਲਾਲਚ ਛੱਡ ਕੇ ਇੱਕ ਓੰਕਾਰ ਦੀ ਧੁਨ ਲਾ ਕੇ ਇੱਕੋ ਰਾਗ ਅਲਾਪੇ। ਐਸੇ ਕੀਰਤਨੀਆਂ ਨੂੰ ਗੁਰੂ ਜੀ ਦਾ ਇਹ ਖਿਤਾਬ ਫਖਰਯੋਗ ਹੈ। ਪਰ ਜਗਤ ਦੇ ਲੋਕਾਂ ਵੱਲੋਂ ਦਿੱਤੀ ਗਈ ਵਾਹ ਵਾਹ ਕੀਰਤਨੀਆਂ ਲਈ ਸੁਖਦਾਈ ਨਹੀਂ, ਸਗੋਂ ਉਹ ਤੇ ਉਸ ਨੂੰ ਉੱਚੇ ਬਖਸ਼ਿਸ਼ ਦੇ ਪੱਧਰ ਤੋਂ ਡੇਗਣ ਵਾਲੀ ਹੈ। ਕਿਉਂ? ਇਸ ਬਾਰੇ ਵਿੱਚ ਇੱਕ ਵਾਰ ਭਾਈ ਸਾਹਿਬ Bhai Vir Singh Jee ਨੇ ਕੁਝ ਕੀਰਤਨੀਏ ਜੋ ਉਹਨਾਂ ਨੂੰ ਮਿਲਣ ਆਏ ਸਨ, ਉਹਨਾਂ ਨੂੰ ਸਮਝਾਉਂਦਿਆਂ ਇਸ ਤਰ੍ਹਾਂ ਰੌਸ਼ਨੀ ਪਾਈ ਸੀ। ਭਾਈ ਸਾਹਿਬ ਜੀ ਕਹਿਣ ਲੱਗੇ, ਵੇਖੋ ਭਾਈ, Keertan ਬੜੀ ਅਮੋਲਕ ਦਾਤ ਹੈ ਜਿਸ ਨੂੰ ਵਾਹਿਗੁਰੂ ਬਖਸ਼ੇ, ਪਰ Keertan ਕਰਨ ਵਾਲੇ ਨੂੰ ਬੜਾ ਸੰਭਲਣਾ ਚਾਹੀਦਾ ਹੈ। ਇਹ ਬਹੁਤ ਲਾਭਕਾਰੀ ਸ਼ੈ ਹੈ, ਪਰ ਜੇ ਗੁਸਤਾਖੀ ਮੁਆਫ ਕਰੋ ਤੇ ਫਿਰ ਕਹਿ ਦਿਆਂ ਕਿ ਬਹੁਤ ਜਲਦੀ ਡੇਗਣ ਵਾਲੀ ਸ਼ੈ ਵੀ ਹੈ। ਇਸ ਲਈ ਬੜੀ ਸਾਵਧਾਨਤਾ ਦੀ ਲੋੜ ਹੈ। ਡੇਗਣ ਵਾਲੀ ਇਸ ਲਈ ਬਈ ਜੇ Keertan ਕਰਨ ਵਾਲੇ ਦੇ ਮਨ ਵਿੱਚ ਹੰਕਾਰ ਤੇ ਅਭਿਮਾਨ ਆ ਜਾਏ ਤਾਂ ਸਗੋਂ ਪਾਪਾਂ ਦੀ ਪੰਡ ਭਾਰੀ ਹੋ ਜਾਏਗੀ।
ਜੇ Keertan ਦੇ ਸਮੇਂ ਮਨ ਵਿੱਚ ਇਹ ਖਿਆਲ ਆਇਆ ਕਿ ਸਰੋਤੇ ਪ੍ਰਸੰਨ ਹੋ ਜਾਣ, ਹਾਏ ਇਸਤਰੀਆਂ ਮੇਰੇ ਤੇ ਦਰਵ ਜਾਣ, ਤਾਂ ਸੱਚੀ ਗੱਲ ਜੇ ਵਾਹਿਗੁਰੂ ਦੇ Keertan ਵਿੱਚ ਸਮਰੱਥਾ ਹੈ, ਉਸ ਦੇ ਮਨ ਦੀ ਮੁਰਾਦ ਤੇ ਪੂਰੀ ਹੋ ਜਾਏਗੀ। Keertan ਸਰਵਣ ਕਰਨ ਵਾਲੇ ਇਸਤਰੀ ਜਾਂ ਮਰਦ ਤੇ ਪ੍ਰਸੰਨ ਹੋ ਜਾਣਗੇ, ਪਰ ਗਿਰਾਵਟ ਕਿੰਨੀ ਕੁ ਹੋਵੇਗੀ ਅੰਦਾਜ਼ਾ ਲਾ ਸਕਦੇ ਹੋ? ਇਸ ਲਈ ਕੀਰਤਨੀਆ ਸਦਾ ਦਿਲ ਵਿੱਚ ਇਹ ਧਾਰਨ ਕਰਕੇ Keertan ਕਰੇ ਕਿ ਮੈਂ ਗੁਰੂ ਨਾਨਕ ਦੇ ਹਜ਼ੂਰ Keertan ਕਰ ਰਿਹਾ, ਵਾਹਿਗੁਰੂ ਦੇ ਗੁਣ ਗਾਇਨ ਕਰ ਰਿਹਾ, ਮੈਂ ਗੁਰੂ ਨੂੰ ਤੇ ਵਾਹਿਗੁਰੂ ਨੂੰ ਪ੍ਰਸੰਨ ਕਰਨਾ ਹੈ, ਉਸ ਦੀ ਮਿਹਰ ਦਾ ਪਾਤਰ ਬਣਨਾ ਹੈ, ਸੁਣਨ ਵਾਲਿਆਂ ਨੂੰ ਵੀ ਉਸ ਨਾਲ ਜੋੜਨਾ ਹੈ। ਸਰੋਤਿਆਂ ਦੇ ਬਾਬਤ ਉਸ ਨੂੰ ਚੇਤਾ ਹੀ ਨਾ ਆਵੇ ਬਈ ਉਹ ਬੈਠੇ ਵੀ ਨੇ ਕਿ ਨਹੀਂ। ਸਾਹਮਣੇ ਧਿਆਨ ਵਿੱਚ ਸਤਿਗੁਰੂ ਹੋਵੇ, ਰਸਨਾ ਉਸ ਵਾਹਿਗੁਰੂ ਦੀ ਸਿਫਤੋ ਸਲਾਹ ਵਿੱਚ ਰਸ ਲੈ ਰਹੀ ਹੋਵੇ, ਤਾਂ ਫਿਰ ਉਸ ਦਾ Keertan ਸਹੀ ਅਰਥਾਂ ਵਿੱਚ Keertan ਹੋਵੇਗਾ, ਕਿਉਂਕਿ ਉਸ ਦੇ Keertan ਵਿੱਚ ਸਤਿਗੁਰੂ ਆਪ ਵਰਤ ਰਿਹਾ ਹੋਵੇਗਾ। ਐਸਾ Keertan ਸਰੋਤਿਆਂ ਦੇ ਮਨਾਂ ਦੀ ਮੈਲ ਵੀ ਧੋਵੇਗਾ ਤੇ ਉੱਜਲ ਮਨਾਂ ਵਿੱਚ ਵਾਹਿਗੁਰੂ ਦਾ ਪ੍ਰੇਮ ਵੀ ਪੈਦਾ ਕਰੇਗਾ। ਫਿਰ ਕੀਰਤਨੀਏ ਨੂੰ ਵੀ ਗੁਰੂ ਦੀ ਮਿਹਰ ਦੀ ਨਜ਼ਰ ਮਿਲੇਗੀ ਤੇ ਉਸ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦੀ ਲਹਿਰ ਉਤਸ਼ਾਹਜਨਕ ਹੋ ਕੇ ਜਾਰੀ ਰਹੇਗੀ। ਵੇਖੋ, ਕੀਰਤਨੀਆਂ ਲਈ ਦੁਨੀਆ ਦੀ ਵਾਹ ਵਾਹ ਬੜੀ ਹਾਨੀਕਾਰਕ ਹੈ। ਜਿਹੜੇ ਸੱਚੇ ਸੁੱਚੇ ਕੀਰਤਨੀਏ ਨੇ ਨਾ, ਇਹ ਦੁਨੀਆ ਉਹਨਾਂ ਨੂੰ ਬੜੀ ਜਲਦੀ ਡੇਗ ਲੈਂਦੀ ਹੈ, ਕਿਉਂਕਿ ਦੁਨੀਆ ਦਾ ਰਵੱਈਆ ਤੇ ਬਸ ਇਹੋ ਜਿਹਾ ਕਿ ਜਿਵੇਂ ਉਹ ਕਿਸੇ ਵੀ ਜਾਨਵਰ ਨੂੰ ਘਾਹ ਜਾਂ ਤੂੜੀ ਪਾ ਕੇ ਅੰਮ੍ਰਿਤ ਵਰਗਾ ਦੁੱਧ ਚੋੜ ਲੈਂਦੇ ਨੇ, ਇਸੇ ਤਰ੍ਹਾਂ ਉਹ ਵਾਹਿਗੁਰੂ ਦਾ ਨਾਮ ਜਪਣ ਵਾਲੇ ਜਾਂ ਕੀਰਤਨੀਆਂ ਨਾਲ ਵੀ ਕਰਦੇ ਨੇ। ਮਾਇਆ ਦੇ ਕੇ ਜਾਂ ਵਾਹ ਵਾਹ ਦੇ ਕੇ ਉਹ ਕੀਰਤਨੀਏ ਜਾਂ ਨਾਮ ਅਭਿਆਸੀ ਨੂੰ ਇਸ ਤਰ੍ਹਾਂ ਆਪਣੇ ਸੁੱਖਾਂ ਵਾਸਤੇ ਵਰਤ ਲੈਂਦੇ ਨੇ ਤੇ ਡੇਗ ਲੈਂਦੇ ਨੇ। ਫਿਰ ਉਹ ਕੀਰਤਨੀਆ ਬਚ ਸਕਦਾ ਹੈ ਜਿਸ ਨੇ ਇੱਕ ਨਾਮ ਤੇ ਟੇਕ ਰੱਖੀ ਹੋਵੇ, ਜੋ ਸਤਿਗੁਰੂ ਨੂੰ Keertan ਸੁਣਾਉਂਦਾ ਹੋਵੇ, ਜਗਤ ਦੀ ਨਿੰਦਾ ਜਾਂ ਉਸਤਤ ਤੋਂ ਬੇਪਰਵਾਹ ਹੋਵੇ। ਹਾਂ, ਇਹੋ ਜਿਹੇ ਕੀਰਤਨੀਏ ਦੀ ਸਤਿਗੁਰੂ ਹਰ ਵੇਲੇ ਬਾਉੜੀ ਕਰਦਾ ਹੈ, ਭਾਵ ਗੁਰੂ ਹਰ ਵੇਲੇ ਅੰਗ ਸੰਗ ਹੋ ਕੇ ਸਹਾਇਤਾ ਕਰਦਾ ਹੈ।
ਕੀਰਤਨੀਏ ਨੂੰ Keertan ਵੇਲੇ ਸਦਾ ਇਸ ਧਿਆਨ ਵਿੱਚ ਰਹਿਣਾ ਚਾਹੀਦਾ ਹੈ ਕਿ ਮੈਂ Keertan ਆਪਣੇ ਇਸ਼ਟ ਸਤਿਗੁਰੂ ਨੂੰ ਸੁਣਾ ਰਿਹਾ ਹਾਂ। ਦੀਵਾਨ ਵਿੱਚ ਭਾਵੇਂ ਕਿਉਂ ਰਾਜਾ ਮਹਾਰਾਜਾ ਕਿਉਂ ਨਾ ਬੈਠਾ ਹੋਵੇ, ਕੀਰਤਨੀਏ ਦਾ ਧਿਆਨ ਉਧਰ ਨਹੀਂ ਜਾਣਾ ਚਾਹੀਦਾ ਕਿ ਮੈਂ Keertan ਕਿਸੇ ਮਨੁੱਖ ਨੂੰ ਜਾਂ ਰਾਜੇ ਨੂੰ ਸੁਣਾ ਰਿਹਾ, ਕਿਉਂਕਿ ਪ੍ਰਤੱਖ ਵਿੱਚ ਜੇ ਰਾਜਾ ਪ੍ਰਸੰਨ ਹੋ ਗਿਆ ਤਾਂ ਉਹ ਮਾਇਆ ਦੇਵੇਗਾ। ਮਾਇਆ ਕੀ ਕਰੇਗੀ? ਸੰਸਾਰ ਦੇ ਕੰਮ ਸਾਰੇਗੀ। ਪਰ ਚਿੱਤ ਦੀ ਬਿਰਤੀ ਸਤਿਗੁਰੂ ਨਾਨਕ ਦੇ ਦਰੋਂ ਨੀਵੀਂ ਹੋ ਕੇ ਇੱਕ ਮਨੁੱਖ ਦੇ ਬੂਹੇ ਤੇ ਮੰਗਤਾ ਬਣ ਖੜੋਵੇਗੀ। ਮਨੁੱਖ ਸਿਵਾਏ ਮਾਇਆ ਦੇ ਹੋਰ ਕੀ ਦੇ ਸਕਦਾ ਹੈ? ਤੇ ਭਲਿਓ, ਮਾਇਆ ਪਰਲੋਕ ਵਿੱਚ ਤੇ ਸਹਾਇਤਾ ਨਹੀਂ ਨਾ ਕਰ ਸਕਦੀ। ਵੇਖੋ, ਲੋਕਾਂ ਦੀ ਵਾਹ ਵਾਹ ਵੀ ਮਾਇਆ ਹੈ, ਇਹ ਵੀ ਕੁਝ ਨਹੀਂ ਸਾਰਦੀ। ਭਾਈ ਹੀਰਾ ਸਿੰਘ ਜੀ ਸੱਚਮੁੱਚ ਪੰਥ ਦੇ ਹੀਰੇ ਸਨ, ਚੜ੍ਹਾਈ ਕਰ ਚੁੱਕੇ ਨੇ, ਪਰ ਉਹਨਾਂ ਦਾ Keertan ਸੁਣ ਕੇ ਲੋਕ ਵਾਹ ਵਾਹ ਕਰਦੇ ਸਨ। ਤੇ ਅੱਜ ਵੀ ਜਿਨ੍ਹਾਂ ਨੇ ਕਦੇ ਉਹਨਾਂ ਕੋਲੋਂ Keertan ਸੁਣਿਆ ਸੀ ਨਾ, ਉਹਨਾਂ ਦੀ ਯਾਦ ਵਿੱਚ ਅੱਜ ਵੀ ਵਾਹ ਵਾਹ ਕਹਿੰਦੇ ਨੇ। ਪਰ ਜੇ ਭਾਈ ਹੀਰਾ ਸਿੰਘ ਪਰਲੋਕ ਵਿੱਚ ਦੁਖੀ ਏ ਤਾਂ ਇਹ ਵਾਹ ਵਾਹ ਉਸ ਦਾ ਕੀ ਸਾਰੇਗੀ? ਪਰ ਜੇ ਉਸਨੇ ਸਤਿਗੁਰੂ ਦੇ ਦਰ ਤੇ Keertan ਕੀਤਾ ਹੈ ਤੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੀ ਧੁਨੀ ਵਿੱਚ ਉਸ ਦੀ ਸੁਰਤ ਵਾਹਿਗੁਰੂ ਨਾਲ ਜੁੜ ਜਾਂਦੀ ਸੀ, ਤਾਂ ਉਸ ਦੀ ਸੁਰਤ ਉੱਚੀ ਹੋ ਗਈ। ਫਿਰ ਤਾਂ ਦੁੱਖ, ਰੋਗ, ਜਨਮ ਮਰਨ ਤੋਂ ਰਹਿਤ ਹੋ ਗਈ ਤੇ ਰੱਬੀ ਦਰਗਾਹ ਵਿੱਚ ਸਹਿਜ ਸੁਖ ਵਿੱਚ ਟਿਕ ਗਈ, ਲੀਨ ਹੋ ਗਈ। ਇਸ ਲਈ ਹੇ ਭਾਈ ਕੀਰਤਨੀਆਂ, ਸਦਾ ਜਗਤ ਦੀ ਵਾਹ ਵਾਹ ਤੋਂ ਬਚ। ਦੁਨੀਆ ਦੀ ਦਿੱਤੀ ਹੋਈ ਵਾਹ ਵਾਹ ਵੀ ਮਾਇਆ ਹੈ, ਮੈਲ ਹੈ, ਦੁਰਗੰਧੀ ਹੈ। ਰੱਬ ਕੀ ਹੈ? ਇੱਕ ਮਿੱਠੀ ਪਰਮ ਸੂਖਮ ਸੁਗੰਧੀ, ਪਵਿੱਤਰ ਤੇ ਖੇੜਨਹਾਰ ਖੁਸ਼ਬੂ। Keertan ਕਰਨ ਵਾਲਾ ਜਦੋਂ ਦਿਲੋਂ ਸਤਿਗੁਰੂ ਦੀ ਸੇਧ ਰੱਖ ਕੇ Keertan ਕਰਦਾ ਤੇ ਨਾਮ ਜਪਦਾ ਹੈ, ਤਾਂ ਉਹ ਰਸ ਤੇ ਮਹਿਕ ਮਾਣਦਾ ਹੈ ਨਾ ਵਾਹਿਗੁਰੂ ਦੀ, ਜੋ ਜਗਤ ਨੂੰ ਮੋਹ ਲੈਣ ਵਾਲੀ ਖੁਸ਼ਬੂ ਹੈ। ਕੀਰਤਨੀਏ ਨੂੰ ਪਹਿਲਾਂ ਨਾਮ ਦਾ ਤੇ ਆਪਣੇ Keertan ਦਾ ਰਸ ਪ੍ਰਾਪਤ ਹੁੰਦਾ ਹੈ। ਫਿਰ ਜਦੋਂ ਲੋਕ ਵਾਹ ਵਾਹ ਕਰਦੇ ਨੇ ਤਾਂ ਉਸ ਕੋਲੋਂ ਰੱਬੀ ਖੁਸ਼ਬੂ ਜਾਂ ਨਾਮ ਦੇ ਰਸ ਦੀ ਥਾਂ ਤੇ ਦੁਨੀਆ ਦੀ ਵਾਹ ਵਾਹ ਦਾ ਰਸ ਥਾਂ ਮੱਲ ਲੈਂਦਾ ਹੈ। ਬਸ ਇਸ ਤਰ੍ਹਾਂ ਸਮਝੋ, ਜਦੋਂ ਵਾਹ ਵਾਹ ਦਾ ਰਸ ਆਇਆ ਨਾ, ਤਾਂ ਵਾਹਿਗੁਰੂ ਦੀ ਪਿਆਰ ਦਾ ਉੱਚਾ ਰਸ ਗਵਾਚ ਗਿਆ।
ਸੁਰਤ ਢਹਿ ਪਵੇਗੀ ਤੇ Keertaniya ਕੰਮੋਂ ਗਿਆ। Keertaniya ਜਦੋਂ ਆਪਣੇ ਪੂਜ ਇਸ਼ਟ ਨੂੰ ਸੁਣਾ ਕੇ Keertan ਕਰਦਾ ਹੈ ਨਾ, ਤਾਂ ਉਹ ਆਪਣੇ ਸਤਿਗੁਰੂ ਨੂੰ ਰਿਝਾਉਂਦਾ ਹੈ। ਸੁਣਨ ਵਾਲਿਆਂ ਨੂੰ ਵੀ ਉਸੇ ਦੇ ਗੁਣ ਗਾਉਣ ਵਿੱਚ ਉਤਸ਼ਾਹਤ ਕਰਦਾ ਹੈ। ਇਸ ਨਾਲ ਉਸ ਦਾ ਸਿਮਰਨ ਦਾ ਰਸ ਵੱਧਦਾ ਹੈ। ਸਿਮਰਨ ਦਾ ਰਸ ਵਧਣ ਨਾਲ ਵਾਹਿਗੁਰੂ ਦੀ ਸਮੀਪਤਾ ਪ੍ਰਾਪਤ ਹੁੰਦੀ ਹੈ। ਜੇ ਵਾਹਿਗੁਰੂ ਦੀ ਨੇੜਤਾ ਮਿਲ ਗਈ ਤਾਂ Keertaniya ਦੇ ਲੋਕ ਪਰਲੋਕ ਸਫਲ ਹੋ ਗਏ, ਜੀਵਨ ਦਾ ਲਾਹਾ ਮਿਲ ਗਿਆ। ਫਿਰ ਹੋਰ ਕਿਸ ਪ੍ਰਾਪਤੀ ਦੀ ਲੋੜ ਬਾਕੀ ਰਹਿ ਗਈ? ਵਾਹ ਵਾਹ ਤੋਂ ਬਚਣ ਦਾ ਮਤਲਬ ਇਹ ਹੈ ਕਿ ਵਾਹ ਵਾਹ ਦੇ ਰਸ ਵਿੱਚ Keertaniya ਆਪਣੀ ਸੁਰਤ ਨੂੰ ਨਾ ਲੱਗਣ ਦੇਵੇ ਤੇ ਉਸ ਨੂੰ ਨਿੰਦਾ ਤੇ ਜ਼ਹਿਰ ਦੇ ਬਰਾਬਰ ਸਮਝ ਕੇ ਇਸ ਰਸ ਦੇ ਮਾਣਨ ਤੋਂ ਪਰਹੇਜ਼ ਕਰੇ। ਇਸ ਲਈ ਜਦੋਂ ਵਾਹ ਵਾਹ ਕਰਨ ਵਾਲੇ ਆਉਣ ਨਾ, ਤਾਂ ਖਬਰਦਾਰ ਹੋ ਜਾਵੇ ਕਿ ਇਹ ਮੈਨੂੰ ਵਾਹਿਗੁਰੂ ਦੇ ਪਿਆਰ ਵੱਲੋਂ ਡੇਗਣ ਆਏ ਨੇ। ਬਸ ਭਾਈ, ਇੱਕ ਨਿੱਕਾ ਜਿਹਾ ਨੁਕਤਾ ਜੇ ਦਿਲ ਵਿੱਚ ਰੱਖ ਲਓ ਤਾਂ Keertaniya ਬਚ ਜਾਂਦਾ ਹੈ ਤੇ ਸਗੋਂ ਉਹ ਵਾਹਿਗੁਰੂ ਦਾ Keertaniya ਬਣ ਜਾਂਦਾ ਹੈ, ਜਿਸ ਨੂੰ ਸਤਿਗੁਰੂ ਨੇ ਭਲੋ ਭਲੋ ਰੇ Keertaniya ਦਾ ਖਿਤਾਬ ਬਖਸ਼ਿਆ। ਸੱਚ ਗੱਲ ਤਾਂ ਇਹ ਹੈ ਬਈ ਆਮ ਬੰਦਿਆਂ ਨਾਲੋਂ, ਆਮ ਇਨਸਾਨਾਂ ਨਾਲੋਂ Keertaniya ਜਾਂ ਸਾਧੂ ਸਗੋਂ ਜ਼ਿਆਦਾ ਖਤਰੇ ਵਿੱਚ ਹੈ, ਕਿਉਂਕਿ ਉਹ ਆਮ ਲੋਕਾਂ ਦੇ ਮੇਲ ਵਿੱਚ ਬਹੁਤ ਆਉਂਦਾ ਜਾਂਦਾ ਹੈ ਤੇ ਹਰੇਕ ਦੀ ਨਜ਼ਰ ਦਾ ਨਿਸ਼ਾਨਾ ਬਣਦਾ ਹੈ। ਇਸ ਲਈ ਇਹ ਵੀ ਡਰ ਹੁੰਦਾ ਹੈ ਬਈ ਹੋ ਸਕਦਾ ਹੈ ਇਸ ਨੂੰ ਕੋਈ ਨਿਸ਼ਾਨਾ ਘਾਇਲ ਨਾ ਕਰ ਜਾਏ ਤੇ ਇਹ ਕਿਤੇ ਸੱਚ ਦੇ ਜੀਵਨ ਦੀ ਪਟੜੀ ਤੋਂ ਉਖੜ ਨਾ ਜਾਏ। ਆਸਾ ਦੀ ਵਾਰ ਵਿੱਚ ਇਹ ਇੱਕੋ ਗੱਲ ਹਰੇਕ Sikh ਪ੍ਰਤੀ ਦੱਸੀ ਹੈ ਕਿ ਜੀਵਨ ਸੱਚ ਦਾ ਬਿਤਾਓ, ਸੱਚ ਦੇ ਰਾਹ ਤੇ ਤੁਰੋ ਤੇ ਰੱਬੀ ਖੁਸ਼ਬੂ ਵਿੱਚ ਖਿੜੋ। ਇਸੇ ਲਈ ਇਸ ਆਸਾ ਦੀ ਵਾਰ ਦਾ Keertan ਵੀ ਰੋਜ਼ ਸਵੇਰੇ ਕੀਤਾ ਜਾਂਦਾ ਹੈ ਤਾਂ ਕਿ Keertaniya ਤੇ ਸਰੋਤਿਆਂ ਨੂੰ ਇਹ ਜ਼ਰੂਰੀ ਨਿਸ਼ਾਨਾ, ਇਹ ਉੱਚਾ ਅਸੂਲ ਹਰ ਰੋਜ਼ ਚੇਤੇ ਆਉਂਦਾ ਰਹੇ ਤੇ ਹਰ Sikh ਹਰ ਰੋਜ਼ ਇਹਨਾਂ ਉਪਦੇਸ਼ਾਂ ਨੂੰ ਯਾਦ ਕਰਕੇ ਆਪਣੇ ਦਿਨ ਦੇ ਕੰਮ-ਕਾਜ ਵਿੱਚ ਰੁੱਝੇ ਤੇ ਤਾਜ਼ਾ-ਤਾਜ਼ਾ ਸੁਣਿਆ ਉਪਦੇਸ਼ ਸਾਰਾ ਦਿਨ ਉਸ ਦੇ ਜੀਵਨ ਵਿੱਚ ਸਹਾਈ ਰਵੇ ਤੇ ਜੀਵਨ ਨਾ ਸੱਚ ਦੀ ਸੜਕ ਤੇ ਤੁਰਿਆ ਰਵੇ। ਸੰਨ ਉੱਨੀ ਸੌ ਤਰਤਾਲੀ ਦੇ ਵਿਸਾਖ ਦੀ ਗੱਲ ਏ ਕਿ ਵਿਸਾਖੀ ਤੇ ਸ੍ਰੀ ਅੰਮ੍ਰਿਤਸਰ ਜੀ ਦੀ ਯਾਤਰਾ ਤੇ ਆਏ ਪੰਥ ਪ੍ਰਸਿੱਧ ਇੱਕ ਬਿਰਧ ਰਾਗੀ ਸਿੰਘ ਅਤੇ ਇੱਕ ਹੋਰ ਸੱਜਣ ਭਾਈ ਸਾਹਿਬ ਜੀ ਨੂੰ ਮਿਲਣ ਆ ਗਏ। ਇਹ ਬਹੁਤ ਪੁਰਾਣੇ ਗੁਣੀ ਅਤੇ ਭਾਈ ਸਾਹਿਬ ਦੇ ਮੇਲੀ ਗੇਲੀ ਸਨ। ਭਾਈ ਸਾਹਿਬ ਇਹਨਾਂ ਨੂੰ ਬੜੇ ਪਿਆਰ ਨਾਲ ਮਿਲੇ। ਸੁਖ ਆਨੰਦ ਪੁੱਛਣ ਪਿੱਛੋਂ ਸਹਿਜ ਸੁਭਾਅ ਗੱਲਾਂ ਚੱਲ ਪਈਆਂ। ਨਾਮ ਸਿਮਰਨ, ਇਸ ਦੀ ਸ਼ਕਤੀ, ਉਸ ਦਾ ਫਲ ਤੇ ਸਿਮਰਨ ਵਾਲੇ ਫਕੀਰ ਦੀ ਦਸ਼ਾ ਸੰਬੰਧੀ ਵਿਚਾਰਾਂ ਸ਼ੁਰੂ ਹੋ ਗਈਆਂ। ਭਾਈ ਸਾਹਿਬ ਜੀ ਨੇ ਆਖਿਆ, ਫਕੀਰ ਲਈ ਲੋੜ ਹੈ ਕਿ ਸਿਮਰਨ ਦੇ ਰਸਤੇ ਤੇ ਸਿੱਧਾ ਤੁਰਦਾ ਰਹੇ। ਇਹ ਵਿਚਾਰ ਵੀ ਛੱਡ ਕੇ ਕਿ ਮੈਨੂੰ ਇਸ ਦਾ ਫਲ ਪ੍ਰਾਪਤ ਹੋ ਗਿਆ ਕਿ ਨਹੀਂ ਜਾਂ ਕਦੋਂ ਹੋਵੇਗਾ। ਵੇਖੋ, ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲੇਗਾ ਰਾਖ। ਫਿਰ ਉਹਨਾਂ ਨੇ ਆਖਿਆ, ਦੇਖੋ ਸਿਮਰਨ ਨਾਲ ਸੁਰਤੀ ਇਕਾਗਰ ਕਰਦਾ ਹੈ ਤੇ ਇਕਾਗਰ ਮਨ ਵਿੱਚ ਵਾਕ ਸਿੱਧੀ ਭਾਵ ਬਚਨ ਦੇ ਸੱਚਿਆਂ ਹੋਣ ਦੀ ਤਾਕਤ ਵੀ ਆ ਜਾਂਦੀ ਹੈ। ਜਦੋਂ ਇਹ ਵਾਕ ਸਿੱਧੀ ਆਈ ਤੇ ਫਕੀਰ ਨੇ ਇਹ ਸਮਝ ਲਿਆ ਬਈ ਹੁਣ ਮੈਂ ਕੁਝ ਕਰ ਸਕਣਾ, ਤਾਂ ਸਮਝ ਲਓ ਕਿ ਉਸ ਦੇ ਗਿਰਾਵਟ ਦਾ ਸਮਾਂ ਆ ਗਿਆ। ਕਿਉਂਕਿ ਸੱਚ ਗੱਲ ਤੇ ਇਹ ਹੈ ਕਿ ਕਰਨ ਕਰਾਵਣ ਹਾਰ ਮਨੁੱਖ ਨਹੀਂ, ਸਗੋਂ ਵਾਹਿਗੁਰੂ ਹੈ। ਕਿਉਂਕਿ ਗੁਰੂ ਜੀ ਕਹਿੰਦੇ ਨੇ, ਮਾਨੁਖ ਕੈ ਕਿਛ ਨਾਹੀ ਹਾਥ। ਉਹ ਕਰਨ ਕਰਾਵਣ ਹਾਰ ਵਾਹਿਗੁਰੂ ਕਿਸੇ ਵੇਲੇ ਫਕੀਰ ਦੇ ਅੰਦਰ ਆ ਕੇ ਆਪਣਾ ਕੋਈ ਕੌਤਕ ਕਰ ਜਾਂਦਾ ਹੈ। ਜੇ ਫਕੀਰ ਆਖੇ ਵੀ ਮੈਂ ਕੀਤਾ ਤਾਂ ਫਿਰ ਇਹ ਗਲਤ ਹੈ, ਕਿਉਂਕਿ ਜਦੋਂ ਦੂਜੇ ਦਿਨ ਉਹ ਆਪਣੀ ਮਰਜ਼ੀ ਨਾਲ ਕਰਨਾ ਚਾਹੇਗਾ ਤੇ ਹੋ ਨਹੀਂ ਸਕੇਗਾ, ਤੇ ਜੇ ਕਦੇ ਹੋ ਗਿਆ ਤੇ ਕਦੇ ਨਾ ਹੋਇਆ, ਫਿਰ ਮਹਿਮਾ ਵੱਧ ਜਾਏਗੀ, ਲੋਕਾਂ ਵਿੱਚ ਪੂਜਾ ਪ੍ਰਤਿਸ਼ਠਾ ਬਹੁਤ ਹੋ ਜਾਏਗੀ, ਤੇ ਫਿਰ ਨਾ ਫਕੀਰ ਨੂੰ ਹਰ ਕਿਸੇ ਆਏ ਬੰਦੇ ਦੀ ਗਰਜ਼, ਉਸ ਦੀ ਇੱਛਾ ਪੂਰੀ ਕਰਨੀ ਪਵੇਗੀ, ਜੋ ਪੂਰੀ ਕਰ ਨਹੀਂ ਸਕੇਗਾ। ਜਦੋਂ ਨਹੀਂ ਨਾ ਕਰ ਸਕੇਗਾ, ਫਿਰ ਉਸ ਨੂੰ ਕੋਈ ਨਾ ਕੋਈ ਦੰਭ ਜਾਂ ਪਖੰਡ ਰਚਣਾ ਪਏਗਾ। ਬਸ ਫਿਰ ਸਮਝੋ ਸਿਮਰਨ ਦਾ ਰਸ ਉੱਕਾ ਹੀ ਖਤਮ ਹੋ ਜਾਏਗਾ। ਫਕੀਰ ਬਚਦਾ ਤਾਂ ਹੈ ਜੇ ਕਿਤੇ ਐਸੇ ਵਾਕਿਆਤ ਜਦੋਂ ਵਾਪਰਨ, ਭਾਵ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ ਜਦੋਂ ਉਸ ਦਾ ਕਿਹਾ ਹੋਇਆ ਸਫਲ ਹੋ ਜਾਏ, ਤਾਂ ਸਮਝੋ ਭਾਈ ਕਿ ਇਹ ਨਾ ਮਾਇਆ ਦਾ ਕੋਈ ਕੌਤਕ ਮੈਨੂੰ ਛਲਣ ਲਈ ਆਇਆ ਹੈ।
ਮੈਂ ਖਬਰਦਾਰ ਰਵਾਂ, ਮਤਾਂ ਕਿਤੇ ਗਿਰਾਵਟ ਨਾ ਹੋ ਜਾਏ ਤੇ ਲੋਕਾਂ ਦੀ ਮਹਿਮਾ ਸੁਣ ਕੇ ਵਾਹਿਗੁਰੂ ਦੇ ਸਿਮਰਨ ਦੇ ਰਸ ਤੋਂ ਟੁੱਟ ਨਾ ਜਾਵਾਂ। ਦੇਖੋ ਭਾਈ, ਤੁਸੀਂ ਰਾਗੀ ਸਿੰਘ ਹੋ ਤੇ ਰਾਗੀ ਸਿੰਘਾਂ ਨੂੰ ਸਿੱਖਾਂ ਵਿੱਚ ਬੜਾ ਉੱਚਾ ਸਮਝਿਆ ਜਾਂਦਾ ਹੈ। ਇਹ ਤਾਂ ਮੇਰੇ ਪਿਆਰੇ ਪਾਤਸ਼ਾਹ ਵਾਹਿਗੁਰੂ ਜੀ ਦੇ ਵਿਚੋਲੇ ਨੇ, ਸਤਿਗੁਰੂ ਦੇ ਵਜ਼ੀਰ ਨੇ, Keertan ਦੀ ਦਾਤ ਬਖਸ਼ ਕੇ ਵਾਹਿਗੁਰੂ ਨਾਲ ਜੋੜਦੇ ਨੇ। ਪਰ ਨੁਕਸ ਵਾਲੀ ਗੱਲ ਇੱਕ ਬਹੁਤ ਵੱਡੀ ਏ ਕਿ ਬਹੁਤੇ ਲੋਕਾਂ ਵਿੱਚ ਨਾ, ਬਹੁਤੇ ਰਾਗੀਆਂ ਵਿੱਚ ਆਮ ਕਰਕੇ ਈਰਖਾ ਦਾ ਨਿਵਾਸ ਹੋ ਜਾਂਦਾ ਹੈ। ਵੇਖੋ ਨਾ, ਸ਼ਾਂਤੀ ਸਰੋਵਰ Gurbani ਵਿੱਚ ਹਰ ਰੋਜ਼ ਵਸ ਕੇ ਅੰਦਰੋਂ ਈਰਖਾ ਦੀ ਅੱਗ ਨਹੀਂ ਬੁਝਦੀ। ਜੇ ਕਿਸੇ ਪ੍ਰੋਗਰਾਮ ਤੇ ਚਾਰ ਜਥੇ ਇਕੱਠੇ ਹੋ ਜਾਣ ਨਾ, ਤਾਂ ਈਰਖਾ ਸ਼ੁਰੂ ਹੋ ਜਾਂਦੀ ਹੈ। ਇੱਕ ਆਖੇਗਾ ਮੈਨੂੰ ਚੰਗਾ ਵਕਤ ਨਹੀਂ ਮਿਲਿਆ, ਉਹਨੂੰ ਕਿਉਂ ਮਿਲਿਆ? ਦੂਜਾ ਕਹੇਗਾ ਮੈਨੂੰ ਥੋੜਾ ਸਮਾਂ ਮਿਲਿਆ, ਉਹਨੂੰ ਜ਼ਿਆਦਾ ਕਿਉਂ ਮਿਲਿਆ? ਜੇ ਕਿਤੇ ਕਿਸੇ ਜਥੇ ਦਾ ਕੋਈ ਸਾਥੀ ਬਿਮਾਰ ਹੋ ਜਾਏ, ਢਿੱਲਾ ਹੋ ਜਾਏ, ਤਾਂ ਦੂਜਾ ਜਥਾ ਆਪਣਾ ਕੋਈ ਸਾਥੀ ਉਸ ਦਾ ਵਕਤ ਟਪਾਉਣ ਲਈ ਉਸ ਨਾਲ ਨਹੀਂ ਤੋਰਦਾ। ਭਾਈ, ਇਹ ਰੋਗ ਬੜਾ ਮਾੜਾ ਜੇ, ਜੋ ਰਾਗੀ ਸਿੰਘਾਂ ਵਿੱਚ ਨਹੀਂ ਹੋਣਾ ਚਾਹੀਦਾ। ਇਸ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਦੇਖੋ, ਥੋੜੀ ਦੇਰ ਪਹਿਲਾਂ ਮੈਂ ਸੁਣਿਆ ਕਿ ਸ਼ਿਮਲੇ ਵਾਲੇ ਪਾਸੇ ਨਾ ਇੱਕ ਅੰਗਰੇਜ਼ ਡਾਕਟਰ ਆ ਟਿਕਿਆ। ਉਧਰ ਦੇ ਲੋਕਾਂ ਵਿੱਚ ਇੱਕ ਬੜੀ ਖਾਸ ਬਿਮਾਰੀ ਫੈਲ ਗਈ ਸੀ, ਜਿਸ ਕਰਕੇ ਉਸਨੇ ਮੁਫਤ ਇਲਾਜ ਸ਼ੁਰੂ ਕਰ ਦਿੱਤਾ। ਸੈਂਕੜੇ ਬੰਦੇ ਰਾਜ਼ੀ ਕੀਤੇ। ਇਸ ਤਰ੍ਹਾਂ ਉਹਨਾਂ ਲੋਕਾਂ ਵਿੱਚ ਉਸ ਅੰਗਰੇਜ਼ ਦੀ ਮਾਨਤਾ ਬੜੀ ਵੱਧ ਗਈ। ਉਹ ਕੁਝ ਧਾਰਮਿਕ ਸੁਭਾਅ ਦਾ ਬੰਦਾ ਸੀ। ਕਿਸੇ ਗੁਰਦੁਆਰੇ ਉਸਨੇ Gurbani ਦਾ Keertan ਸੁਣਿਆ, ਮਨ ਮੋਹਿਆ ਗਿਆ ਤੇ ਇੱਕ ਰਾਗੀ ਜਥਾ ਉਸਨੇ ਆਪਣੇ ਕੋਲ Keertan ਸੁਣਾਉਣ ਲਈ ਰੱਖ ਲਿਆ ਤੇ ਬੜੇ ਨੇਮ ਨਾਲ Keertan ਸੁਣਨਾ ਆਰੰਭ ਕੀਤਾ। ਇੱਕ ਦਿਨ ਰਾਗੀ ਸਿੰਘ ਆਪਸ ਵਿੱਚ ਕਿਸੇ ਗੱਲੋਂ ਨਾਰਾਜ਼ ਹੋ ਗਏ ਤੇ ਇੰਨਾ ਲੜੇ ਬਈ ਜੁੱਤੀਓ ਜੁੱਤੀ ਹੋ ਗਏ। ਅੰਗਰੇਜ਼ ਡਾਕਟਰ ਨੇ ਨਾ ਰਾਗੀ ਸਿੰਘਾਂ ਨੂੰ ਬੁਲਾ ਕੇ ਹੱਥ ਜੋੜ ਕੇ ਉਹਨਾਂ ਦਾ ਹਿਸਾਬ ਕਰ ਦਿੱਤਾ ਤੇ ਫਿਰ ਉਸ ਨੂੰ ਆਖਿਆ ਉਹਨੇ ਤੇ ਫਿਰ ਰਾਗੀ ਸਿੰਘਾਂ ਨੂੰ ਕਹਿਣ ਲੱਗਾ, ਵੇਖੋ ਭਾਈ, ਜਿਨ੍ਹਾਂ ਲੋਕਾਂ ਨੂੰ ਸ਼ਾਂਤੀ ਦੇ ਸਰੋਵਰ Gurbani ਵਿੱਚ ਵਸ ਕੇ ਫਿਰ ਵੀ ਈਰਖਾ ਤੇ ਕ੍ਰੋਧ ਦੀ ਅੱਗ ਸਾੜ ਰਹੀ ਏ, ਉਹਨਾਂ ਕੋਲੋਂ ਮੈਨੂੰ ਕੀ ਲਾਭ ਹੋ ਸਕਦਾ ਹੈ?
ਹੁਣ ਵੇਖੋ ਕਿੰਨਾ ਵੱਡਾ ਨੁਕਸਾਨ ਹੋਇਆ। ਜੇ ਕਿਤੇ ਉਹ ਅੰਗਰੇਜ਼ ਡਾਕਟਰ ਉਹਨਾਂ ਰਾਗੀ ਸਿੰਘਾਂ ਕੋਲੋਂ Keertan ਸੁਣ ਕੇ ਹੋਰ ਸਿੱਖੀ ਦੇ ਪਿਆਰ ਵਾਲਾ ਹੋ ਜਾਂਦਾ ਤਾਂ ਸਹਿਜ ਸੁਭਾਵਕ ਹੀ ਉਧਰ ਦੇ ਇਲਾਕੇ ਦੀ ਜਨਤਾ ਆਪਣੇ ਆਪ ਸਿੱਖੀ ਦਾ ਆਨੰਦ ਮਾਣਨ ਵਾਲੀ ਹੋ ਜਾਂਦੀ, ਕਿਉਂਕਿ ਉਸ ਪਾਸੇ ਦੇ ਲੋਕ ਤਾਂ ਉਸ ਅੰਗਰੇਜ਼ ਦਾ ਬੜਾ ਸਤਿਕਾਰ ਕਰਦੇ ਸਨ ਤੇ ਆਪਣੇ ਬੱਚਿਆਂ ਦਾ ਵਿਆਹ ਵੀ ਉਸ ਡਾਕਟਰ ਦੀ ਆਗਿਆ ਤੋਂ ਬਿਨਾਂ ਨਹੀਂ ਸਨ ਕਰਦੇ। ਇਸ ਲਈ ਭਾਈ ਚੰਗੀ ਗੱਲ ਇਹ ਕਿ ਅਸੀਂ ਸਿਰਫ Gurbani ਦਾ ਰਸ ਵਰਤਾਉਣ ਵਾਲੇ ਨਾ ਬਣੀਏ, ਬਲਕਿ Gurbani ਦਾ ਆਨੰਦ ਮਾਣਨ ਵਾਲੇ ਬਣੀਏ।